ਸੋ ਮੈਂ ਕੈਲੀਫੋਰਨੀਆ ਦੇ ਲੈਥਰੋਬ ਸਿਟੀ ਵਿੱਚ ਹਾਂ ਔਰ ਮੇਰੇ ਨਾਲ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਇੱਕ ਅਜਿਹੇ ਸ਼ਖਸ ਦੇ ਨਾਲ ਹਾਂ ਜਿਹਨੂੰ ਟਰੱਕਾਂ ਦੇ PHD ਕਿਹਾ ਜਾਂਦਾ, ਜਿਨ੍ਹਾਂ ਨੂੰ ਟਰੱਕਿੰਗ ਦੀ ਕੋਈ ਵੀ ਪ੍ਰੋਬਲਮ ਹੁੰਦੀ ਹੈ ਤੇ ਪੰਜਾਬੀਆਂ ਦੀ ਪਹਿਲੀ ਜਿਹੜੀ ਪਸੰਦ ਹੁੰਦੀ ਹੈ ਉਹ ਰਮਨ ਢਿੱਲੋਂ ਹੁੰਦੇ ਨੇ। ਔਰ ਕੋਈ ਵੀ ਜਿਹਨੇ ਕੋਈ ਇਨਫੋਰਮੇਸ਼ਨ ਚਾਹੀਦੀ ਹੁੰਦੀ ਆ ਜਾਂ ਰੂਲਸ ਬਾਰੇ ਪਤਾ ਕਰਨਾ ਹੁੰਦਾ ਤੇ ਉਹ ਢਿੱਲੋਂ ਸਾਹਿਬ ਕੋਲ ਲੋਕ ਆਉਂਦੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ Daily Post Punjab Haryana Himachal 'ਚ।
Thank you ਜੀ, thank you ਬਹੁਤ ਬਹੁਤ ਤੁਹਾਡਾ, thank you ਸਾਡੇ ਇੱਥੇ ਆਉਣ ਦਾ ਸ਼ਹਿਰ ਦੇ ਵਿੱਚ ਤੇ ਮੁਲਾਕਾਤ ਕਰਨ ਦਾ।
ਅੱਛਾ, ਅਸੀਂ ਤੁਹਾਡੇ ਖੂਬਸੂਰਤ ਸਟੂਡੀਓ 'ਚ ਬੈਠੇ ਹਾਂ ਔਰ ਇਹਦੀ ਜ਼ਰੂਰਤ ਕਿਉਂ ਪਈ? ਕਿਉਂਕਿ ਤੁਸੀਂ ਨਾਪਟਾ ਦੇ ਪ੍ਰੈਜ਼ੀਡੈਂਟ ਹੋ, ਬਹੁਤ ਸਾਰੀ ਟਰੱਕਿੰਗ ਜਿਹੜੇ ਟਰੱਕਰਸ ਨੇ ਉਹਨਾਂ ਲਈ ਇੱਕ ਲਾਈਫ ਲਾਈਨ ਕਹੇ ਜਾਂਦੇ ਹੋ ਕਿ ਉਹਨਾਂ ਦੀਆਂ ਮੁਸ਼ਕਲਾਂ ਜਾਂ ਉਹਨਾਂ ਦੀ ਜੋ ਵੀ ਉਹਨਾਂ ਨੂੰ ਇਨਫੋਰਮੇਸ਼ਨ ਚਾਹੀਦੀ ਹੁੰਦੀ ਹੈ ਉਹ ਤੁਸੀਂ ਦਿੰਦੇ ਹੋ। ਇਹਦੀ ਸ਼ੁਰੂਆਤ ਕਿਵੇਂ ਹੋਈ ਔਰ ਕਿੰਨੇ ਟਰੱਕਰਸ ਨੇ ਜਿਹੜੇ ਅਮਰੀਕਾ ਦੇ ਵਿੱਚ ਔਰ ਖਾਸ ਤੌਰ ਤੇ ਕੈਲੀਫੋਰਨੀਆ ਵਿੱਚ ਪੰਜਾਬੀ ਟਰੱਕਰਸ ਜਿਨ੍ਹਾਂ ਨੇ ਆਪਣਾ ਰੋਜ਼ਗਾਰ ਇਹਨੂੰ ਟਰੱਕਿੰਗ ਨੂੰ ਬਣਾਇਆ?
ਬਿਲਕੁਲ ਜੀ, ਇਹ ਮੈਂ ਜਿਹੜਾ ਨਾਪਟਾ ਹੈਗੀ ਆ, ਨਾਪਟਾ ਦਾ CEO ਹੈਗਾ ਜੀ, ਤੇ ਨਾਪਟਾ ਜਿਹੜੀ ਆ ਤਕਰੀਬਨ 5 ਸਾਲ ਪਹਿਲਾਂ ਸ਼ੁਰੂ ਹੋਈ ਸੀਗੀ, ਸ਼ੁਰੂ ਕੀਤੀ ਗਈ ਸੀਗੀ। ਸੋ ਸਾਡੇ 6 ਜਿਹੜੇ ਮੈਂਬਰ ਹੈਗੇ ਆ ਇਹਦੇ ਲਾਈਫ ਟਾਈਮ ਮੈਂਬਰ ਹੈਗੇ, ਉਹਨਾਂ ਨੇ ਮਿਲ ਕੇ ਤੇ ਨਾਲ ਮੈਂ ਮਿਲ ਕੇ ਸ਼ੁਰੂ ਕੀਤੀ ਸੀ, ਸੱਤਾਂ ਜਣਿਆਂ ਨੇ। ਸੋ ਮੈਨੂੰ ਟਰੱਕਿੰਗ ਇੰਡਸਟਰੀ ਦੇ ਵਿੱਚ ਆਲਮੋਸਟ ਅਮਰੀਕਾ ਦੇ ਵਿੱਚ 27 ਸਾਲ ਹੋ ਗਏ ਤੇ ਇੰਡੀਆ ਤੋਂ ਵੀ ਟਰੱਕਿੰਗ ਕਰਦੇ ਸੀਗੇ ਤੇ ਇੱਥੇ ਵੀ ਟਰੱਕਿੰਗ ਕਰਦੇ ਤੇ ਇੱਥੇ ਫਿਰ।
ਅੱਛਾ, ਤੁਸੀਂ ਜ਼ਿਕਰ ਕੀਤਾ ਇੰਡੀਆ 'ਚ ਵੀ ਟਰੱਕਿੰਗ ਕਰਦੇ ਸੀ, ਡਿਫਰੈਂਸ ਕੀ ਲੱਗਦਾ ਹੈ? ਮੈਨੂੰ ਪਤਾ ਹੈ ਕਿ ਇੰਡੀਆ ਦੇ ਟਰੱਕਿੰਗ ਤੇ ਅਮਰੀਕਾ ਦੇ ਟਰੱਕਿੰਗ 'ਚ ਕੋਈ ਫਰਕ ਹੀ ਨਹੀਂ, ਆਪਣਾ ਕੋਈ ਫਰਕ ਜਿਵੇਂ ਕਹਿੰਦੇ ਕੋਈ ਮੇਲ ਹੀ ਨਹੀਂ ਹੈ, ਕਿਉਂਕਿ ਰਾਹੁਲ ਗਾਂਧੀ ਵੀ ਆਏ ਸੀ, ਉਹਨਾਂ ਨੇ ਇੱਥੇ ਟਰੱਕ ਦੇ ਵਿੱਚ ਸਫ਼ਰ ਕੀਤਾ, ਉਸ ਤੋਂ ਬਾਅਦ ਉਹਨਾਂ ਇੰਡੀਆ ਦੇ ਟਰੱਕਾਂ 'ਚ ਸਫ਼ਰ ਕੀਤਾ ਔਰ ਦਿਖਾਇਆ ਕਿ ਕਿੰਨੀਆਂ ਡਿਸਪੈਰਿਟੀਜ਼ ਹੈ, ਕਿੰਨੀਆਂ ਮੁਸ਼ਕਿਲ ਪੰਜਾਬ ਦੇ ਟਰੱਕਰਸ ਨੂੰ ਆਉਂਦੀ ਹੈ। ਤੁਸੀਂ ਦੋਨਾਂ ਸਾਈਡ ਦੇਖੀ ਹੋਈ ਦੁਨੀਆ ਦੀ, ਕੀ ਡਿਫਰੈਂਸ ਲੱਗਦਾ ਤੁਹਾਨੂੰ ਦੋਨੋਂ ਕੰਟਰੀਜ਼ ਦੇ ਜਿਹੜੀ ਟਰੱਕਿੰਗ ਦੀ ਇੰਡਸਟਰੀ ਦੇ ਵਿੱਚ?
ਬਹੁਤ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜ਼ਮੀਨ ਅਸਮਾਨ ਦਾ ਫਰਕ ਹੈਗਾ ਆ, ਇਕਵਿਪਮੈਂਟ ਦਾ ਬਹੁਤ ਜ਼ਿਆਦਾ ਫਰਕ ਹੈਗਾ ਆ, ਰੋਡਸ ਦਾ ਬਹੁਤ ਜ਼ਿਆਦਾ ਫਰਕ ਹੈਗਾ ਆ, ਜਿਹੜੀ ਟਰੀਟਮੈਂਟ ਹੈਗੀ ਹੈ ਡਰਾਈਵਰ ਦੀ ਉਹਦਾ ਬਹੁਤ ਫਰਕ ਹੈਗਾ ਆ। ਜਿਹੜਾ ਮਤਲਬ ਕਿ ਓਵਰਆਲ ਜੇ ਆਪਾਂ ਗੱਲ ਕਰੀਏ ਤੇ ਓਵਰਆਲ ਹਰ ਪਾਸਿਓਂ ਜਿਹੜਾ ਬਹੁਤ ਜ਼ਿਆਦਾ ਵੱਡਾ ਫਰਕ ਹੈਗਾ ਆ, ਔਰ ਖਾਸ ਕਰਕੇ ਇਕਵਿਪਮੈਂਟ ਦਾ ਜਿਹੜਾ ਆ, ਕਿਉਂਕਿ ਇੱਥੇ ਕੋਈ ਵੀ ਟਰੱਕ ਡਿਜ਼ਾਈਨ ਹੁੰਦਾ ਆ ਤੇ ਉਹਦੇ ਵਿੱਚ ਡਰਾਈਵਰ ਦੀ ਸਾਰਿਆਂ ਨਾਲੋਂ ਵੱਡੀ ਇਨਪੁਟ ਹੁੰਦੀ ਆ। ਡਰਾਈਵਰ ਦੀ ਸਾਰਿਆਂ ਨਾਲੋਂ ਮੇਨ ਗੱਲ ਹੁੰਦੀ ਹੈ ਕਿ ਡਰਾਈਵਰ ਨੂੰ ਪੁੱਛਿਆ ਜਾਂਦਾ ਕਿ ਤੇਰੀ ਸੇਫਟੀ, ਤੇਰੀ ਜਿਹੜੀ ਆ ਦਿਨ ਰਾਤ ਤੁਸੀਂ ਰਹਿਣਾ ਆ ਉੱਥੇ, ਉਹਦੀ ਜਿਹੜੀ ਮੰਗ ਆ ਉਹ ਪਹਿਲਾਂ ਦੇਖੀ ਜਾਂਦੀ ਆ, ਫਿਰ ਟਰੱਕ ਡਿਜ਼ਾਈਨ ਕੀਤਾ ਜਾਂਦਾ। ਸੋ ਉੱਥੇ ਮੇਰੇ ਖਿਆਲ ਨਹੀਂ ਇਹ ਨੇੜੇ ਤੇੜੇ ਵੀ ਇਹ ਗੱਲ ਹੈ।
ਔਰ ਸਭ ਤੋਂ ਵੱਡਾ ਇੱਕ ਡਿਫਰੈਂਸ ਹੁੰਦਾ ਕਿ ਉੱਥੋਂ ਦੀ ਟ੍ਰੈਫਿਕ ਪੁਲਿਸ ਜਿਹੜੀ ਹੈ ਉਹ ਸ਼ਾਇਦ ਰੱਖੀ ਇਸ ਲਈ ਜਾਂਦੀ ਹੈ ਕਿ ਕਿਵੇਂ ਪਰੇਸ਼ਾਨ ਕਰਨਾ ਟਰੱਕਰਸ ਨੂੰ। ਆਮ ਲੋਕਾਂ ਨੂੰ ਤਾਂ ਕਰਦੇ ਆ, ਲੇਕਿਨ ਟਰੱਕਿੰਗ ਇੰਡਸਟਰੀ ਜਿਹੜੀ ਆ ਉਹ ਬਹੁਤ ਪਰੇਸ਼ਾਨ ਰਹਿੰਦੀ ਹੈ। ਕਿਸੇ ਵੀ ਸਟੇਟ 'ਚ ਜਾਂਦੇ ਆ, ਉਹਨਾਂ ਨੂੰ ਉਤਾਰ ਕੇ ਉਹਨਾਂ ਨੇ ਚੜਾਵਾ ਲੈਣਾ ਹੀ ਹੈ, ਸ਼ਗਨ ਲੈਣਾ ਹੀ ਹੁੰਦਾ। ਇੱਥੇ ਕੀ ਡਿਫਰੈਂਸ ਹੈ?
ਬਿਲਕੁਲ ਇੱਥੇ ਨਹੀਂ ਜੀ, ਇੱਥੇ ਪੁਲਿਸ ਜਿਹੜੀ ਆ ਉਹ ਸੇਫਟੀ ਲਈ ਆ, ਤੁਹਾਡੀ ਹੈਲਪ ਲਈ ਆ। ਸੋ ਇੱਥੇ ਹੁਣ ਮੈਨੂੰ 33 ਇਅਰਸ ਹੋ ਗਏ, 33 ਸਾਲ ਹੋ ਗਏ ਇੱਥੇ। 33 ਸਾਲਾਂ ਦੇ ਵਿੱਚ ਕਦੀ ਪੁਲਿਸ ਨੇ ਨਜਾਇਜ਼ ਤੁਹਾਨੂੰ ਨਹੀਂ ਰੋਕਿਆ।
ਇੱਥੇ ਇੱਕੋ ਗੱਲ ਆ, ਐਜ਼ ਲੌਂਗ ਐਜ਼ ਤੁਸੀਂ ਸਹੀ ਕਰ ਰਹੇ ਆ, ਐਜ਼ ਲੌਂਗ ਐਜ਼ ਤੁਸੀਂ ਲਾਅ ਫਾਲੋ ਕਰਦੇ ਆ, ਤੁਹਾਨੂੰ ਕੋਈ ਵੀ ਪਰੇਸ਼ਾਨ ਨਹੀਂ ਕਰਦਾ, ਚਾਹੇ ਤੁਸੀਂ ਟਰੱਕਰ ਆ, ਚਾਹੇ ਤੁਸੀਂ ਰੈਗੂਲਰ ਪਬਲਿਕ ਹੈਗੀ ਆ। ਔਰ ਖਾਸ ਕਰਕੇ ਟਰੱਕਰ ਨੂੰ ਤਾਂ ਬਿਲਕੁਲ ਵੀ ਨਹੀਂ। ਜੇ ਟਰੱਕਰ ਕਿਤੇ ਵੀ ਰਸਤੇ ਦੇ ਵਿੱਚ ਪਰੇਸ਼ਾਨ ਹੋ ਜਾਂਦਾ ਜਾਂ ਕਿਤੇ ਸਟਕ ਹੋ ਜਾਂਦਾ, ਤੁਸੀਂ ਪੁਲਿਸ ਵਾਲੇ ਨੂੰ ਰੋਕ ਕੇ ਕਹਿ ਸਕਦੇ ਆ ਕਿ ਮੇਰੀ ਹੈਲਪ ਕਰ, ਮੈਨੂੰ ਆਹ ਰਸਤਾ ਨਹੀਂ ਪਤਾ ਲੱਗ ਰਿਹਾ ਜਾਂ ਮੇਰੀ ਇਸ਼ੂ ਆ ਰਿਹਾ, ਮੇਰੀ ਪ੍ਰੋਬਲਮ ਆ ਰਹੀ ਆ, ਤੇ they will help you. They will not ਕਿ ਉਹ ਤੁਹਾਨੂੰ ਖੜੇ ਕਰਕੇ ਇਹ ਨਹੀਂਗਾ ਵੀ ਤੁਹਾਨੂੰ ਆਪੇ ਹੀ ਫਸ ਗਿਆ, ਆ ਗਿਆ ਤਾਂ ਹੁਣ ਇਹਨੂੰ ਆਪਾਂ ਚਾਰਜ ਕਰਾਂਗੇ ਜਾਂ ਕੁਝ ਕਰਾਂਗੇ, ਨਾ, ਇੱਦਾਂ ਦਾ ਕੁਛ।
ਪਿਛਲੇ 33 ਸਾਲਾਂ 'ਚ ਤੁਸੀਂ ਕੀ ਚੇਂਜਸ ਦੇਖੇ? ਕਿਉਂਕਿ ਅਸੀਂ ਦੇਖਿਆ ਕਿ ਹੁਣ ਤੇ ਪੰਜਾਬੀ ਜਿਹੜੇ ਉਹਨਾਂ ਦੇ ਢਾਬੇ ਖੁੱਲ ਗਏ ਆ ਹਾਈਵੇਜ਼ ਤੇ, ਔਰ ਅਜਿਹਾ ਦਾਅਵਾ ਕੀਤਾ ਜਾਂਦਾ ਹੈ ਕਿ ਹਰ 8 ਘੰਟੇ ਅਮਰੀਕਾ 'ਚ ਸਫ਼ਰ ਕਰੋ ਤੇ ਤੁਹਾਨੂੰ ਇੱਕ ਟਰੱਕ ਸਟਾਪ ਜਾਂ ਇੰਡੀਅਨ ਰੈਸਟੋਰੈਂਟ ਮਿਲ ਜਾਏਗਾ। ਕੀ ਚੇਂਜਸ ਦੇਖੇ? ਸ਼ੁਰੂਆਤ ਵਿੱਚ ਤੇ ਬੜੀ ਮੁਸ਼ਕਲ ਸੀ, ਖਾਣੇ ਦੀ ਪ੍ਰੋਬਲਮ ਵੀ ਰਹਿੰਦੀ ਹੋਵੇਗੀ, ਲੈਂਗੁਏਜ ਪ੍ਰੋਬਲਮ ਵੀ ਬਹੁਤ ਸੀ।
ਬਿਲਕੁਲ ਜੀ। ਚਲੋ ਪ੍ਰਮਾਤਮਾ ਦੀ ਮਿਹਰ ਦੇ ਨਾਲ ਸਾਨੂੰ ਲੈਂਗੁਏਜ ਪ੍ਰੋਬਲਮ ਤਾਂ ਨਹੀਂ ਆਈ ਸ਼ੁਰੂ ਤੋਂ, ਕਿਉਂਕਿ ਉੱਥੇ ਇੰਡੀਆ ਦੇ ਕਨਵੈਂਟ ਸਕੂਲ ਦੇ ਪੜ੍ਹੇ ਸੀਗੇ, ਇਸ ਕਰਕੇ ਇੱਥੇ ਆਣ ਕੇ ਇਸ਼ੂ ਨਹੀਂ ਆਇਆ। ਪਰ ਡੈਫੀਨਿਟਲੀ ਐਜ਼ ਅ ਕਮਿਊਨਿਟੀ ਨੂੰ ਬਹੁਤ ਇਸ਼ੂ ਹੈਗਾ, ਔਰ ਖਾਸ ਕਰਕੇ ਜਿਹੜੇ ਸਾਡੇ ਸਿੱਖ ਡਰਾਈਵਰ ਹੈਗੇ ਆ, ਜਿਹੜੇ ਬੈਪਟਾਈਜ਼ ਸਿੱਖ ਹੈਗੇ ਜਾਂ ਅੰਮ੍ਰਿਤਧਾਰੀ ਸਿੱਖ ਹੈਗੇ ਆ, ਉਹਨਾਂ ਨੂੰ ਜਿਹੜਾ ਵੈਜੀਟੇਰੀਅਨ ਫੂਡ ਸੀਗਾ ਉਹਦੀ ਬਹੁਤ ਤਕਲੀਫ ਸੀਗੀ, ਬਹੁਤ ਪ੍ਰੋਬਲਮ ਸੀਗੀ। ਔਰ ਜਿਹੜੇ ਡਰਾਈਵਰ ਸੀਗੇ ਉਹ ਬਹੁਤ ਦਿਨਾਂ ਦਾ ਰੋਟੀਆਂ ਖਾਣਾ ਪੀਣਾ ਨਾਲ ਲੈ ਕੇ ਚੱਲਦੇ ਸੀਗੇ ਤੇ ਉਹੀ ਬਹੀਆਂ ਰੋਟੀਆਂ ਖਾਣੀਆਂ, ਉਹੀ ਸੀ। ਪਰ ਹੁਣ ਡੈਫੀਨੇਟਲੀ ਬਹੁਤ ਜ਼ਿਆਦਾ ਵੱਡਾ ਫਰਕ ਪੈ ਗਿਆ। ਹੁਣ ਜਿਹੜੀ ਚੀਜ਼ ਹੈਗੀ ਆ, ਮਤਲਬ ਕਿ ਜਿੱਦਾਂ ਤੁਸੀਂ ਕਿਹਾ ਕਿ ਹਰ 8 ਘੰਟੇ, ਮੇਰੇ ਖਿਆਲ ਸ਼ਾਇਦ 8 ਘੰਟੇ ਵੀ ਨਾ ਵੇਟ ਕਰਨੀ ਪਵੇ, ਪਹਿਲਾਂ ਹੀ ਮਿਲ ਜਾਂਦਾ ਹੈ। ਤਾਂ ਅੱਜ ਕੱਲ੍ਹ ਹਰ ਸ਼ਹਿਰ, ਤੁਸੀਂ ਇੱਥੇ ਸਾਡੇ ਸ਼ਹਿਰ 'ਚ ਦੇਖ ਲਓ, ਮਤਲਬ ਹਰ ਪਾਸੇ ਇੰਡੀਅਨ ਜਿਹੜੇ ਆ ਫੂਡ ਟਰੱਕ ਆ ਗਏ ਨੇ ਜਾਂ ਰੈਸਟੋਰੈਂਟ ਆ ਗਏ ਨੇ, ਸੋ ਬਹੁਤ ਈਜ਼ੀ ਹੋ ਗਿਆ।
ਢਿੱਲੋਂ ਸਾਹਿਬ, ਬਹੁਤ ਸਾਰੇ ਜਿਹੜੇ ਯੰਗਸਟਰਸ ਨੇ ਉਹ ਅੱਜ ਕੱਲ੍ਹ ਇੰਡੀਆ ਤੋਂ ਆ ਰਹੇ ਆ ਡੰਕੀ ਦੇ ਜ਼ਰੀਏ, ਕਿਸੇ ਤਰੀਕੇ ਨਾਲ ਉਹਨਾਂ ਨੂੰ ਅਮਰੀਕਾ ਪਹੁੰਚ ਜਾਈਏ, ਔਰ ਟਰੱਕਿੰਗ ਵਿੱਚ ਮੁਸ਼ਕਲ ਵੀ ਬਹੁਤ ਆ ਰਹੀ, ਕਿਉਂਕਿ ਜਿਹੜੇ ਆਮ ਤੌਰ ਤੇ ਜਿਵੇਂ ਬਹੁਤ ਸਾਰੀ ਕੰਪਨੀਆਂ ਦੀ ਗੱਲ ਕਰੀਏ ਤੇ ਉਹ ਮਿਨੀਮਮ ਮੰਗਦੇ ਨੇ ਤੁਹਾਡੇ ਕੋਲ ਕਿੰਨਾ ਤੁਹਾਡਾ ਐਕਸਪੀਰੀਅੰਸ ਹੋਣਾ ਚਾਹੀਦਾ ਔਰ ਉਮਰ ਹੋਣੀ ਚਾਹੀਦੀ ਹੈ।
ਹੂੰ ਹੂੰ
ਉਹ ਕੀ ਪ੍ਰੋਬਲਮਸ ਹੈ, ਔਰ ਜਿਹੜੇ ਬਹੁਤ ਸਾਰੇ ਲੋਕ ਪੰਜਾਬ ਤੋਂ ਆਉਣਾ ਚਾਹੋਗੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ ਜਦੋਂ ਇੱਥੇ ਆ ਰਹੇ ਨੇ ਔਰ ਮਾਈਂਡਸੈਟ ਇਹੀ ਹੁੰਦਾ ਕਿ ਮੈਂ ਟਰੱਕ ਚਲਾਉਣਾ ਜਾ ਕੇ?
ਦੇਖੋ ਜੀ, ਬਹੁਤ ਹੀ ਵਧੀਆ ਇਹ ਚੀਜ਼ ਹੈਗੀ ਆ ਕਿ ਆਪਾਂ ਸ਼ਾਇਦ ਬਹੁਤ ਚੰਗੀ ਗੱਲ ਹੈ ਕਿ ਤੁਹਾਡੇ ਮਾਧਿਅਮ ਤੋਂ ਆਪਾਂ ਉਹਨਾਂ ਤੱਕ ਪਹੁੰਚ ਸਕਦੇ ਹਾਂ। ਮੇਰਾ ਜਿਹੜੇ ਉੱਥੋਂ ਦੇ ਜਿੰਨੇ ਵੀ ਸਾਡੇ ਭੈਣ ਭਰਾ ਆ ਰਹੇ ਹੈਗੇ ਆ, ਉਹਨਾਂ ਦੇ ਲਈ ਸਾਰਿਆਂ ਨਾਲੋਂ ਵੱਡਾ ਜਿਹੜਾ ਇਸ ਵੇਲੇ ਹੈਗਾ ਸਿਚੁਏਸ਼ਨ ਹੈਗੀ ਆ ਕਿ ਇੱਥੇ ਆਣ ਕੇ ਹਰ ਇੱਕ ਬੰਦਾ ਟਰੱਕਿੰਗ, ਜਿੱਦਾਂ ਤੁਸੀਂ ਕਿਹਾ ਕਿ ਆਉਣਾ ਚਾਹੁੰਦਾ, ਪਰ ਟਰੱਕਿੰਗ ਐਡੀ ਸੌਖੀ ਨਹੀਂ। ਟਰੱਕਿੰਗ ਬਹੁਤ ਹੀ ਜ਼ਿਆਦਾ ਔਖੀ ਹੈ ਇੱਥੇ। ਟਰੱਕਿੰਗ ਦਾ ਜਿਹੜਾ ਕਿੱਤਾ ਹੈਗਾ ਦੇਖਣ ਨੂੰ ਬਹੁਤ ਸੌਖਾ ਲੱਗਦਾ, ਇਹਦੇ 'ਚ ਐਂਟਰੀ ਸ਼ਾਇਦ ਸੌਖੀ ਹੋ ਗਈ, ਪਰ ਇਹਦੇ ਵਿੱਚ ਜਦੋਂ ਤੁਸੀਂ ਇਨਵੋਲਵ ਹੋ ਜਾਂਦੇ ਆ ਤੇ ਇਹਦੇ ਵਿੱਚ ਜਿਹੜੀਆਂ ਰੀਪਰਕਸ਼ਨਸ ਆ, ਜਿਹੜੇ ਕਨਸੀਕੁਐਂਸਸ ਆ ਨੌਲੇਜ ਨਾ ਹੋਣ ਦੇ, ਉਹ ਬਹੁਤ ਜ਼ਿਆਦਾ ਵੱਡੇ ਆ। ਹੁਣ
ਮੈਂ ਪਿੱਛੇ ਜੇ ਮੈਨੂੰ ਯਾਦ ਹੈ ਕਿ ਇੱਥੇ ਸਾਰੇ ਟਰੱਕਰਸ ਨੇ ਸਟ੍ਰਾਈਕ ਵੀ ਕੀਤੀ ਸੀ, ਇਲੈਕਟ੍ਰੋਨਿਕ ਲੌਗ ਬੁੱਕਸ ਇੰਟਰੋਡਿਊਸ ਹੋਈਆਂ ਸੀ। ਉਹ ਕਿਵੇਂ ਲੋਕ ਕਨਵਿੰਸ ਹੋ ਪਾਏ ਆ ਕਿ ਇਹ ਉਹਨਾਂ ਦੇ ਭਲੇ ਲਈ ਸੀਗੀ?
ਸਾਡੀ ਸਿਚੁਏਸ਼ਨ ਹੀ ਇਹ ਹੈਗੀ ਆ ਕਿ ਅਸੀਂ ਬਹੁਤ ਜਿਹੜਾ ਕੰਮ ਹੈਗਾ ਨਾ ਉਹ ਲੇਟ ਕਰਦੇ ਹੈਗੇ ਆ। ਸ਼ਾਇਦ ਪੰਜਾਬੀਆਂ ਦੀ ਇਹ, ਸਾਡੇ ਇੰਡੀਅਨਸ ਦੀ ਕਹਿ ਲਓ, ਪੰਜਾਬੀਆਂ ਦੀ ਕਹਿ ਲਓ, ਇਹ ਖਾਸੀਅਤ ਹੈ ਕਿ ਅਸੀਂ ਲਾਸਟ ਮਿੰਟ ਤੇ ਜਾ ਕੇ ਰੌਲਾ ਪਾਉਂਦੇ ਹਾਂ। ਸੋ ਇਹ 2013 ਤੋਂ ਸ਼ੁਰੂ ਹੋਇਆ ਸੀਗਾ ਕੰਮ। ਅਸੀਂ ਮੈਗਜ਼ੀਨ 'ਚ ਅਨਾਉਂਸ ਕੀਤਾ ਸੀਗਾ, ਸਾਰਾ ਕੁਝ ਕੀਤਾ ਸੀਗਾ, ਟਾਈਮ ਟੂ ਟਾਈਮ ਦੱਸਦੇ ਰਹੇ, ਟਾਈਮ ਟੂ ਟਾਈਮ ਬੋਲਦੇ ਰਹੇ, ਪਰ ਅਲਟੀਮੇਟਲੀ ਲਾਸਟ ਮਿੰਟ ਤੇ ਆਣ ਕੇ ਜਿਹੜਾ ਆ ਉਹ ਰੌਲਾ ਪਿਆ, ਸਟ੍ਰਾਈਕ ਹੋਈ, ਬਹੁਤ ਕੁਝ ਹੋਇਆ, ਪਰ ਉਹਦਾ ਮੇਰੇ ਖਿਆਲ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ ਕਿਉਂਕਿ ਆਲਰੇਡੀ ਲਾਜ਼ ਪਾਸ ਹੋ ਚੁੱਕੇ ਸੀਗੇ ਆਲਰੇਡੀ, ਔਰ ਲਾਅ ਨਹੀਂ ਚੇਂਜ ਹੋਇਆ ਸੀ, ਸਿਰਫ ਤੁਹਾਡਾ ਰਿਕਾਰਡਿੰਗ ਮੈਥਡ ਚੇਂਜ ਹੋਇਆ ਸੀ। ਪਹਿਲਾਂ ਪੇਪਰ ਤੇ ਰਿਕਾਰਡ ਕਰਦੇ ਸੀ, ਹੁਣ ਉਹ ਇਲੈਕਟ੍ਰੋਨਿਕ ਹੋ ਗਿਆ।
ਔਰ ਕੀ ਲਾਅ ਬਣਿਆ ਸੀ, ਕਿੰਨੇ ਘੰਟੇ ਤੁਸੀਂ ਡਰਾਈਵ ਕਰ ਸਕਦੇ ਹੋ?
ਇਹ ਹਮੇਸ਼ਾ ਤੋਂ ਉਹੀ ਲਾਅ ਸੀਗਾ, ਲਾਅ ਨਹੀਂ ਚੇਂਜ ਹੋਇਆ। 11 ਘੰਟੇ ਦੀ ਡਰਾਈਵ ਆ, 3 ਘੰਟੇ ਦੀਆਂ ਬ੍ਰੇਕਸ ਆ, 10 ਘੰਟੇ ਸਲੀਪ ਆ, ਇਹ ਹਮੇਸ਼ਾ ਤੋਂ ਇਹੋ ਹੀ ਸੀਗਾ।
ਸ਼ਾਇਦ ਇਹੀ ਕਾਰਨ ਹੈ ਕਿ ਜਿਵੇਂ ਬੜਾ ਧਿਆਨ ਰੱਖਿਆ ਜਾਂਦਾ ਉਹਨਾਂ ਦੀਆਂ ਸਹੂਲੀਅਤ ਲਈ, ਟਰੱਕ ਸਟਾਪਸ ਹੁੰਦੇ ਆ ਜਾਂ ਹੋਰ ਬੜੇ ਜਿਹੜੇ ਰੈਸਟ ਏਰੀਆਜ਼ ਹੁੰਦੇ ਆ, ਉਸ ਕਰਕੇ ਜਿਹੜੀ ਐਕਸੀਡੈਂਟ ਰੇਸ਼ੋ ਬਾਕੀ ਦੇਸ਼ਾਂ ਦੇ ਮੁਕਾਬਲੇ, ਜਿਹੜੀਆਂ ਡਿਵੈਲਪਿੰਗ ਕੰਟਰੀਜ਼ ਇੰਡੀਆ ਵਰਗੀਆਂ ਨੇ, ਉਹਨਾਂ ਦੇ ਮੁਕਾਬਲੇ ਕਾਫੀ ਘੱਟ ਇੱਥੇ ਐਕਸੀਡੈਂਟਸ ਹੈ।
ਡੈਫੀਨੇਟਲੀ ਫਰਕ ਤਾਂ ਹੈਗਾ ਜੀ। ਦੇਖੋ, ਹੁਣ ਜਿਹੜੀ ਇੰਨੀ ਜ਼ਿਆਦਾ ਸਟੱਡੀ ਹੁੰਦੀ ਆ ਕਿ ਜਿਹੜੀ ਡਰਾਈਵਰ ਹੈਗਾ ਉਹਦਾ ਜਿਹੜਾ ਜਦੋਂ ਥੱਕ ਜਾਂਦਾ ਤੇ ਉਹਦੇ ਐਕਸੀਡੈਂਟ ਹੋਣ ਦੇ ਚਾਂਸਸ ਜ਼ਿਆਦੇ ਆ। ਇਸੇ ਕਰਕੇ ਹੀ 11 ਘੰਟੇ ਦੀ ਡਰਾਈਵ ਆ, 3 ਘੰਟੇ ਦੀਆਂ ਬ੍ਰੇਕਸ ਆ ਤੇ 10 ਘੰਟੇ ਦੀ ਸਲੀਪ ਆ। ਸੋ ਇਹ ਡਿਵਾਈਡ ਕੀਤਾ ਗਿਆ, ਪਰਮਾਨੈਂਟਲੀ ਇਹੋ ਹੀ ਚੱਲ ਰਿਹਾ ਹੈਗਾ। ਔਰ ਮੇਰੇ ਖਿਆਲ ਦੇ ਵਿੱਚ ਜੇ ਅਸੀਂ ਡਰਾਈਵਰਸ ਜਿਹੜੇ ਆ ਸਾਡੇ ਫੋਲੋ ਕਰਨ ਇਸ ਚੀਜ਼ ਨੂੰ ਤੇ ਜ਼ਿੰਦਗੀ ਜਿਹੜੀ ਆ ਬਹੁਤ ਸੌਖੀ ਹੋ ਸਕਦੀ ਆ। ਔਰ ਇੱਥੋਂ ਦੇ ਡਰਾਈਵਰਸ ਜਿਹੜੇ ਆ, ਜਿਹੜੇ ਅਮਰੀਕਨਸ ਆ ਜਾਂ ਜਿਹੜੇ ਹੋਰ ਮੂਲ ਦੇ ਡਰਾਈਵਰ ਹੈਗੇ ਆ, ਉਹ 30-30 ਸਾਲ, 40-40 ਸਾਲ ਡਰਾਈਵਰੀ ਕਰਦੇ ਆ। ਸਾਡੇ ਬੰਦੇ ਜਿਹੜੇ ਆ ਉਹ 5 ਤੋਂ 7 ਸਾਲਾਂ ਦੇ ਵਿੱਚ ਮਤਲਬ ਬਿਲਕੁਲ ਫਿਨਿਸ਼ ਹੋ ਜਾਂਦੇ ਆ। ਕਿਉਂ? ਕਿਉਂਕਿ ਐਕਸੈਸਿਵ ਕੰਮ ਕਰਨਾ, ਐਕਸੈਸਿਵ ਡਰਾਈਵਿੰਗ ਕਰਨੀ।
ਬਹੁਤ ਸਾਰੇ ਹੈਲਥ ਇਸ਼ੂਜ਼ ਵੀ ਆਉਂਦੇ ਹੋਣਗੇ।
ਬਹੁਤ ਜ਼ਿਆਦਾ ਹੈਲਥ ਇਸ਼ੂਜ਼ ਆਉਂਦੇ ਆ। weight problem ਹੈਗੀ ਆ, ਓਬੀਸਿਟੀ ਹੈਗੀ ਆ, ਸ਼ੂਗਰ ਦੀ ਪ੍ਰੋਬਲਮ ਆ, ਆਪਣਾ ਪ੍ਰੈਸ਼ਰ ਹੈਗਾ, ਡਾਇਬੀਟੀਜ਼ ਹੋ ਗਈ ਤੁਹਾਡੀ, ਆਪਣੀ ਬੀਪੀ ਦੀ ਪ੍ਰੋਬਲਮਸ ਆ, ਬਹੁਤ ਜ਼ਿਆਦੀਆਂ ਪ੍ਰੋਬਲਮ। ਔਰ ਜਿਹੜੀ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਕਹਿ ਲਓ ਉਹ ਹੈਗੀ ਆ ਕਿ ਪ੍ਰੈਸ਼ਰ ਇੰਨਾ ਕੁ ਲੈ ਲਿਆ ਜਾਂਦਾ ਤੇ ਉਹ ਪ੍ਰੈਸ਼ਰ ਦੇ ਕਰਕੇ ਜਿਹੜਾ ਆ ਸਾਰੀ ਦੀ ਸਾਰੀ ਲਾਈਫ ਜਿਹੜੀ ਆ ਉਹ ਬਿਲਕੁਲ, ਜਿੱਦਾਂ ਨਹੀਂ ਹੁਣ ਪੰਜਾਬ ਦੇ ਵਿੱਚ ਬੜਾ ਸੀਗਾ, ਉੱਥੇ ਵੀ ਕਰਜ਼ੇ ਦੀ ਮਾਰ ਹੇਠ ਲੋਕ ਜਿਹੜੇ ਕਿਸਾਨ ਸੀਗੇ ਉਹਨਾਂ ਦੀ ਖੁਦਕੁਸ਼ੀਆਂ ਆ ਰਹੀਆਂ ਸੀ। ਇੱਥੇ ਉਹੀ ਚੀਜ਼ Trucking 'ਚ ਇੰਨਾ ਜ਼ਿਆਦਾ ਪ੍ਰੈਸ਼ਰ ਆ, ਇੰਨੇ ਜ਼ਿਆਦਾ ਮਤਲਬ ਕੀ ਹੋ ਗਿਆ, ਹੁਣ ਨਸ਼ੇ ਦਾ ਐਡਾ ਜ਼ਿਆਦਾ ਰੁਝਾਨ।
ਮੈਂ ਉਸੇ ਗੱਲ ਤੇ ਆਉਣ ਵਾਲਾ, ਕਿਉਂਕਿ ਆਮ ਤੌਰ ਤੇ ਇੰਡੀਅਨ ਟਰੱਕਰਸ ਦੀ ਗੱਲ ਕਰੀਏ ਤੇ ਉਹ ਛੋਟੇ-ਮੋਟੇ ਨਸ਼ੇ ਕਰਦੇ ਆ, ਸ਼ਾਇਦ ਉਸੇ ਕਰਕੇ ਹਾਦਸੇ ਵੀ ਵੱਧ ਜਾਂਦੇ, ਲੇਕਿਨ ਉਹਨਾਂ ਕੋਲ ਜਿਹੜੇ ਵਰਕਿੰਗ ਆਵਰਸ ਬਹੁਤ ਜ਼ਿਆਦਾ ਹੁੰਦੇ, ਹੋਰ ਬੜੇ ਚੈਲੰਜਸ ਹੁੰਦੇ।
ਹਾਂਜੀ
ਇੱਥੇ ਤੁਸੀਂ ਕਿਵੇਂ ਰਹਿੰਦਾ, ਕਿਉਂਕਿ ਮੈਂ ਦੇਖ ਰਿਹਾ ਤੁਹਾਡਾ ਡਰੱਗ ਟੈਸਟਿੰਗ ਸੈਂਟਰ ਵੀ ਹੈ, ਕੀ ਉਹਦਾ ਜਿਹੜੇ ਤੁਸੀਂ ਮਾਪਦੰਡ ਬਣਾਏ ਹੋਏ ਆ, ਜਦੋਂ ਕੋਈ ਟਰੱਕਰ ਰਜਿਸਟਰਡ ਹੁੰਦਾ ਹੈ ਉਹਦਾ ਡਰੱਗ ਟੈਸਟ ਕਰਦੇ ਹੋ, ਕੀ ਕੀ ਉਹਦੇ ਹਾਈਲਾਈਟ ਪੁਆਇੰਟਸ ਜਿਹੜੇ ਆ, ਕੀ ਚੈੱਕ ਕਰਦੇ?
ਬਿਲਕੁਲ ਜੀ, ਇੱਕ ਸੈਟ ਆਫ ਡਰੱਗਸ ਹੁੰਦੇ ਆ ਜਿਹੜੇ ਕਿ DOT ਵੱਲੋਂ ਜਿਹੜੇ ਡਰੱਗ ਟੈਸਟ ਸੈਟਅਪ ਕੀਤਾ ਜਾਂਦਾ, ਉਹਦੇ ਤਹਿਤ ਡਰੱਗ ਟੈਸਟ ਹੁੰਦਾ।
ਹਰ ਇੱਕ ਜਿਹੜਾ ਇਨਸਾਨ ਹੈਗਾ, ਜਦੋਂ ਟਰੱਕਿੰਗ ਇੰਡਸਟਰੀ ਦੇ ਵਿੱਚ, ਟਰੱਕਿੰਗ ਕੰਪਨੀ ਦੇ ਵਿੱਚ ਜੌਬ ਲੈਂਦਾ, CDL ਜਿਹੜਾ ਕਮਰਸ਼ੀਅਲ ਡਰਾਈਵਰ ਲਾਇਸੈਂਸ ਆ, ਹਰ ਜੌਬ ਤੋਂ ਪਹਿਲਾਂ ਉਹਦਾ ਪ੍ਰੀ ਇੰਪਲੋਇਮੈਂਟ ਡਰੱਗ ਟੈਸਟ ਹੁੰਦਾ ਆ। ਫਿਰ ਹਰ ਕੰਪਨੀ ਜਿਹੜੀ ਆ, ਜੇ ਉਹਦੇ ਕੋਲ ਮੰਨ ਲਓ ਕਿ 100 ਟਰੱਕ ਹੈਗਾ, 100 ਡਰਾਈਵਰ ਹੈਗਾ, ਤੇ ਸਾਲ ਦੇ ਵਿੱਚ ਜਿਹੜੇ 50 ਡਰਾਈਵਰ ਆ, ਉਹਨਾਂ ਦਾ ਰੈਂਡਮ ਅਚਾਨਕ ਡਰੱਗ ਟੈਸਟ ਉਹਨਾਂ ਨੂੰ ਲਾਜ਼ਮੀ ਆ ਕਰਨਾ। ਉਸ ਤੋਂ ਬਾਅਦ ਜੇ ਤੁਹਾਡਾ ਸੁਪਰਵਾਈਜ਼ਰ ਸੋਚਦਾ ਕਿ ਸ਼ਾਇਦ ਤੁਸੀਂ ਅੱਜ ਡਰੱਗ ਕਰਕੇ ਆਏ ਆ ਜਾਂ ਤੁਸੀਂ ਪੀਤੀ ਆ, ਤੇ ਉਹ ਤੁਹਾਡਾ ਡਰੱਗ ਜਾਂ alcohol test reasonable suspicion cause ਦੇ ਉੱਤੇ ਉਹ ਤੁਹਾਡਾ ਆਰਡਰ ਕਰ ਸਕਦਾ, ਤੁਹਾਨੂੰ ਜਾਣਾ ਪੈ ਸਕਦਾ। ਜੇ ਤੁਸੀਂ ਉਸ ਤੋਂ ਬਾਅਦ ਤੁਹਾਡਾ ਐਕਸੀਡੈਂਟ ਹੋ ਗਿਆ ਕਿਤੇ, ਜੇ ਐਕਸੀਡੈਂਟ ਦੇ ਵਿੱਚ ਕਿਸੇ ਦੀ ਡੈਥ ਹੋਈ ਆ ਜਾਂ ਕਿਸੇ ਨੂੰ ਇੰਜਰੀ ਹੋਈ ਆ ਜਾਂ ਕੋਈ ਤੁਹਾਡੀ ਗੱਡੀ ਟੋ ਹੋਈ ਆ, then you have to do 8 ਘੰਟਿਆਂ ਦੇ ਵਿੱਚ ਵਿੱਚ ਅਲਕੋਹਲ ਟੈਸਟ ਤੇ 32 ਘੰਟਿਆਂ ਦੇ ਵਿੱਚ ਵਿੱਚ ਤੁਹਾਨੂੰ ਡਰੱਗ ਜਿਹੜਾ ਯੂਰਿਨ ਡਰੱਗ ਟੈਸਟ ਆ, ਉਹ ਕਰਵਾਉਣਾ ਪੈਂਦਾ, ਉਹ ਲਾਜ਼ਮੀ ਹੈਗਾ। ਇਸ ਤੋਂ ਬਿਨਾਂ ਜਿਹੜੀ ਪ੍ਰੋਬਲਮ ਹੈਗੀ, ਇਹ ਹੈਗੀ ਹੈ ਕਿ ਜਦੋਂ ਡਰੱਗ ਟੈਸਟ ਪੋਜ਼ਿਟਿਵ ਆ ਜਾਂਦਾ ਹੈ, it could take years before ਤੁਸੀਂ ਵਾਪਸ ਜੌਬ ਤੇ ਜਾਓਗੇ। ਸੋ ਇਹ ਬਹੁਤ ਵੱਡਾ ਜਿਹੜਾ ਇਸ਼ੂ ਹੈਗਾ ਔਰ ਸਾਡੀ ਜਿਹੜੀ ਕਮਿਊਨਿਟੀ ਹੈਗੀ ਆ, ਉਹ ਸ਼ਾਇਦ ਇਹਨਾਂ ਚੀਜ਼ਾਂ ਨੂੰ ਅਜੇ ਸਮਝ ਨਹੀਂ ਪਾ ਰਹੀ। ਔਰ ਇੱਥੇ ਇਸ ਵੇਲੇ ਡਰੱਗ ਜਿਹੜਾ ਆ, ਉਹ ਤੁਸੀਂ ਕਹਿ ਲਓ ਵੀ ਪੈਂਡੈਮਿਕ ਦੇ ਲੈਵਲ ਤੇ ਪਹੁੰਚ ਚੁੱਕੀ ਹੈ ਪ੍ਰੋਬਲਮ।
ਮੈਂ ਉਸੇ ਗੱਲ ਤੇ ਆ ਰਿਹਾ ਸੀ ਕਿ ਬਹੁਤ ਸਾਰੇ ਜਿਹੜੇ ਅਮਰੀਕਨ ਜਾਂ ਕੈਨੇਡਾ ਜਿਹੜੇ ਨਾਰਥ ਅਮਰੀਕਨ ਡਰਾਈਵਰਸ ਹੈ, ਉਹ ਡਰੱਗਸ ਦੇ ਵਿੱਚ ਬਹੁਤ ਪੈ ਗਏ ਆ, ਕਿਉਂਕਿ ਬੜੀਆਂ ਚੀਜ਼ਾਂ ਜਿਹੜੀਆਂ ਹੁਣ ਆਸਾਨੀ ਨਾਲ ਮਿਲਣੀਆਂ ਸ਼ੁਰੂ ਹੋ ਗਈਆਂ ਤੇ ਅਫੀਮ, ਭੁੱਕੀ ਜਾਂ ਕੋਈ ਹੋਰ ਸਿੰਥੈਟਿਕ ਨਸ਼ੇ ਹੈ। ਕਿੰਨੀ ਰੇਸ਼ੋ ਹੈ ਔਰ ਕੀ ਉਹਦੇ ਲਈ ਅਵੇਅਰਨੈਸ ਲਈ ਤੁਸੀਂ ਕੀ ਕਰ ਰਹੇ ਹੋ? ਕਿੰਨੇ ਲੋਕ ਨੇ ਜਿਹੜੇ ਔਨ ਐਨ ਐਵਰੇਜ ਇਹੋ ਜਿਹੇ ਨਸ਼ੇ ਕਰ ਰਹੇ ਨੇ?
ਦੇਖੋ ਜੀ, 2020, 6 ਜਨਵਰੀ 2020 ਨੂੰ Drug and Alcohol Clearing House ਸਾਡੇ ਇੱਥੇ ਸ਼ੁਰੂ ਹੋਇਆ ਸੀਗਾ, ਜਿਹਦੇ ਵਿੱਚ ਕਿ ਸਾਰਾ ਜਿੱਦਾਂ ਤੁਹਾਡਾ ਬੰਦੇ ਦਾ ਕ੍ਰੈਡਿਟ ਰੱਖਿਆ ਜਾਂਦਾ, ਇਦਾਂ ਹੀ ਡਰਾਈਵਰ ਦਾ ਡਰੱਗ ਐਂਡ ਅਲਕੋਹਲ ਦਾ ਸਾਰਾ ਕੱਚਾ ਚਿੱਠਾ ਉਸ ਡਿਪਾਰਟਮੈਂਟ 'ਚ ਰੱਖਿਆ ਜਾਂਦਾ ਹੈ। ਉਹ ਡਿਪਾਰਟਮੈਂਟ ਜਨਵਰੀ 6 2020 ਤੋਂ ਚਾਲੂ ਹੋਇਆ ਤੇ ਆਹ 3 ਸਾਲਾਂ ਦੇ ਜਿਹੜੇ ਟਾਈਮ ਦੇ ਵਿੱਚ ਆ, 1,40,000 ਡਰਾਈਵਰ ਜਿਹੜੇ ਆ ਉਹਦੇ ਵਿੱਚ ਪੋਜ਼ਿਟਿਵ ਆ ਚੁੱਕੇ ਆ, ਜਿਹੜੇ ਕਿ ਉਸ ਚੋਂ ਜਿਹੜੇ 1,40,000 ਆਏ ਆ, ਉਹਦੇ ਚੋਂ 70% ਜਿਹੜੇ ਡਰਾਈਵਰ ਆ, ਉਹ ਵਾਪਸ ਆਪਣਾ ਰਿਟਰਨ ਟੂ ਡਿਊਟੀ ਪ੍ਰੋਸੈਸ ਉਹਨਾਂ ਨੇ ਕੰਪਲੀਟ ਨਹੀਂ ਕੀਤਾ, ਮਤਲਬ ਕਿ ਉਹ ਟਰੱਕਿੰਗ ਇੰਡਸਟਰੀ ਛੱਡ ਗਏ, ਉਹ ਮਤਲਬ ਵਾਪਸ ਨਹੀਂ ਆ ਸਕੇ। ਸੋ ਕਹਿਣ ਦਾ ਭਾਵ ਇਹ ਆ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਇਹ ਹੋ ਰਿਹਾ ਹੈਗਾ ਔਰ ਹੁਣ ਆਉਣ ਵਾਲਾ ਸਮਾਂ ਇੱਦਾਂ ਦਾ ਆਉਂਦਾ ਜਾ ਰਿਹਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਯੂਰਿਨ ਡਰੱਗ ਟੈਸਟ ਆ, ਇਹਨੂੰ ਰਿਕੁਆਇਰਮੈਂਟ ਕੀਤੀ ਜਾ ਰਹੀ ਹੈ ਜਿਹੜੀ ਹੇਅਰ ਡਰੱਗ ਟੈਸਟ ਦੀ। ਔਰ ਜਿਹੜਾ ਹੇਅਰ ਡਰੱਗ ਟੈਸਟ ਹੈਗਾ, ਉਹ ਇੰਨਾ ਕੁ ਮਤਲਬ ਕਿ ਡੀਪ ਹੈਗਾ ਕਿ ਤੁਸੀਂ ਜਿਹੜਾ ਯੂਰਿਨ ਡਰੱਗ ਟੈਸਟ ਹੈਗਾ, ਉਹ 72 ਆਵਰਸ ਦੇ ਵਿੱਚ ਕਈ ਵਾਰੀ ਮੁੰਡੇ ਕਲੀਨ ਅਪ ਕਰ ਜਾਂਦੇ ਆ, ਜ਼ਿਆਦਾ ਉਹ ਕੋਈ ਨਾ ਕੋਈ ਮੈਡੀਸਨ ਲੈ ਕੇ ਕਲੀਨ ਅਪ ਕਰਦੇ ਆ। ਜਿਹੜਾ ਹੇਅਰ ਡਰੱਗ ਟੈਸਟ ਹੈ, ਉਹ 6 ਮਹੀਨੇ ਤੋਂ ਲੈ ਕੇ ਲਾਈਫ ਟਾਈਮ ਦਾ ਤੁਹਾਡਾ ਦੱਸ ਸਕਦਾ ਕਿ ਕੀ ਹੋ ਰਿਹਾ ਤੁਹਾਡੇ ਜਿਸਮ ਦੇ ਅੰਦਰ।
ਸੋ ਪੰਜਾਬੀ ਜਿਹੜੇ ਇਹੋ ਜਿਹੇ ਨਸ਼ੇ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਖਾਸ ਤੌਰ ਤੇ ਕੀ ਵਜ੍ਹਾ ਕੀ ਹੈ, ਕਿਉਂ ਲੱਗਦਾ ਕਿ ਪੰਜਾਬੀ ਜਿਹੜੇ ਆ ਉਹ ਨਸ਼ੇ ਦੇ ਵਿੱਚ ਜਾ ਰਹੇ ਆ ਟਰੱਕਿੰਗ? ਕਿਉਂਕਿ ਲੰਬੇ ਆਵਰਸ ਹੁੰਦੇ ਆ, ਸ਼ਾਇਦ ਇਕੱਲਾਪਨ ਵੀ ਹੁੰਦਾ ਹੈ, ਪਰਿਵਾਰ ਤੋਂ ਦੂਰ ਰਹਿਣ ਦਾ ਵੀ ਦਰਦ ਹੁੰਦਾ ਹੈ। ਸੋ ਤੁਹਾਡੀ ਗੱਲਬਾਤ ਹੁੰਦੀ ਹੈ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ ਔਰ ਕੀ ਵਜ੍ਹਾ ਕੀ ਮੰਨਦੇ ਹੋ?
ਦੇਖੋ, ਉਹ ਹੈਗੇ ਆ ਤੁਹਾਡੇ ਜੌਬ ਦੀਆਂ ਰਿਕੁਆਇਰਮੈਂਟਸ, ਘਰ ਤੋਂ ਦੂਰ ਰਹਿਣਾ, ਇਕੱਲਾਪਨ, ਇਹ ਜੌਬ ਦੀਆਂ ਰਿਕੁਆਇਰਮੈਂਟਸ ਪਹਿਲਾਂ ਪਤਾ ਹੁੰਦੀਆਂ, ਠੀਕ ਹੈ। ਪ੍ਰੋਬਲਮਸ ਕਿੱਥੇ ਆਉਂਦੀਆਂ? ਜਿੱਥੇ ਕਿ ਅਸੀਂ ਮਹਿੰਗੀਆਂ ਚੀਜ਼ਾਂ ਲੈ ਲੈਂਦੇ ਹਾਂ, ਮਹਿੰਗੇ ਟਰੱਕ ਲੈ ਲੈਂਦੇ ਹਾਂ, ਮਹਿੰਗੇ ਘਰ ਲੈ ਲੈਂਦੇ ਹਾਂ, ਮਹਿੰਗੀਆਂ ਗੱਡੀਆਂ ਲੈ ਲੈਂਦੇ ਹਾਂ, ਉਹਨਾਂ ਦੀਆਂ ਪੇਮੈਂਟਸ, ਉੱਧਰੋਂ ਇੰਡਸਟਰੀ ਡਾਊਨ ਚਲੀ ਗਈ, ਉਹ ਸਿਚੁਏਸ਼ਨ, ਉਹ ਪ੍ਰੈਸ਼ਰ ਜਿਹੜਾ ਆ ਉਹ ਮੁੜ ਕੇ ਤੁਹਾਨੂੰ ਮਜਬੂਰ ਕਰਦਾ ਕਿ ਤੁਸੀਂ ਵੱਧ ਟਰੱਕ ਚਲਾਓ। ਵੱਧ ਟਰੱਕ ਚਲਾਓ ਦਾ ਮਤਲਬ ਕੀ ਹੈ ਕਿ ਤੁਹਾਨੂੰ ਹੁਣ ਆਪਣੇ ਆਪ ਨੂੰ ਜਗਾ ਕੇ ਰੱਖਣਾ ਪੈਣਾ। ਕਿੱਦਾਂ ਰੱਖਣਾ ਪੈਣਾ? Then they got into that situation. So ਉਹ ਜਿਹੜੀ ਸਿਚੁਏਸ਼ਨ ਹੈਗੀ ਆ, ਉਹ ਸ਼ੁਰੂ ਹੁੰਦੀ ਆ ਕਿ ਜਦੋਂ ਤੁਸੀਂ ਐਕਸੈਸਿਵ ਕੰਮ ਲੈਂਦੇ ਆਪਣੀ ਬਾਡੀ ਤੋਂ, ਤੇ ਤੁਹਾਨੂੰ ਆਪਣੀ ਬਾਡੀ ਨੂੰ ਜਿਹੜਾ ਆ ਉਹ ਜਗਾ ਕੇ ਰੱਖਣਾ ਪੈਂਦਾ। ਸੋ ਕਿਉਂਕਿ ਮੈਂ ਜਿਹੜਾ ਐਡਿਕਸ਼ਨ ਵਾਲੇ ਪਾਸੇ ਨੂੰ ਥੋੜ੍ਹਾ ਜਿਹਾ, ਕਿਉਂਕਿ ਅਸੀਂ ਇੱਕ ਹੋਰ ਫਾਊਂਡੇਸ਼ਨ ਰਨ ਕਰਦੇ ਹੈਗੇ, ਹਿਡਨ ਵੈਲਥ ਫਾਊਂਡੇਸ਼ਨ, ਜਿਹਦੇ ਵਿੱਚ ਅਸੀਂ ਜਿਹੜਾ ਆ ਡੋਮੈਸਟਿਕ ਵਾਇਲੈਂਸ ਤੇ ਜਿਹੜਾ ਆਪਣਾ ਐਡਿਕਸ਼ਨ ਹੈਗਾ, ਉਹਦੇ ਤੇ ਕੰਮ ਕਰਦੇ ਹੈਗੇ ਆ।
ਅੱਛਾ, ਮੈਂ ਦੇਖ ਰਿਹਾ ਸੀ ਪੰਜਾਬੀ ਟਰੱਕਿੰਗ 360, ਇਹ ਕੀ ਇਹ ਜਿਹੜਾ ਆਈਡੀਆ ਤੁਹਾਨੂੰ ਆਇਆ ਤੇ ਕੀ ਡਿਪਿਕਟ ਕਰ ਰਿਹਾ ਹੈ ਇਹ ਚੀਜ਼ ਜਿਹੜੀ?
ਜੀ। ਇਹ 2013 ਦੇ ਵਿੱਚ ਜਦੋਂ ਮੈਂ ਟਰੱਕ ਚਲਾਉਂਦਾ ਸੀਗਾ, ਤੇ ਪਹਿਲਾਂ ਮੈਂ ਟਰੱਕਿੰਗ ਕੰਪਨੀ ਰਨ ਕਰਦਾ ਸੀਗਾ, ਫਿਰ 2008 ਦੇ ਵਿੱਚ ਜਦੋਂ ਡਾਊਨਫਾਲ ਆਇਆ ਤੇ ਉਸ ਤੋਂ ਬਾਅਦ ਫਿਰ ਸੋਚਿਆ ਕਿ ਟਰੱਕ ਚਲਾ ਕੇ ਦੇਖਿਆ ਜਾਵੇ, ਕਿਉਂਕਿ ਜਦੋਂ ਤੁਸੀਂ ਟਰੱਕਰ ਦੀ ਗੱਲ ਕਰਨੀ ਹੈ, if you are not in their shoes, then you can talk about them. So ਇਸ ਕਰਕੇ ਟਰੱਕ ਦਾ ਲਾਇਸੈਂਸ ਲਿਆ। ਟਰੱਕ ਦਾ ਲਾਇਸੈਂਸ ਲੈਣ ਤੋਂ ਬਾਅਦ ਟਰੱਕ ਚਲਾਇਆ 4 ਸਾਲ। ਸੋ ਉਦੋਂ ਜਦੋਂ 4 ਸਾਲ ਟਰੱਕ ਚਲਾਉਣ ਤੋਂ ਬਾਅਦ ਫਿਰ ਆਈਡੀਆ ਆਇਆ ਕਿ ਨਹੀਂ, ਬਹੁਤ ਵੱਡਾ ਇਨਫੋਰਮੇਸ਼ਨ ਗੈਪ ਹੈਗਾ ਜਿਹੜੀ ਸਾਡੀ ਕਮਿਊਨਿਟੀ ਹੈਗੀ ਉਹਦੇ ਵਿੱਚ ਤੇ ਮੇਨ ਸਟ੍ਰੀਮ ਟਰੱਕਿੰਗ ਇੰਡਸਟਰੀ ਵਿੱਚ ਬਹੁਤ ਗੈਪ ਆ। ਸੋ ਉਹ ਗੈਪ ਨੂੰ ਕੰਪਲੀਟ ਕਰਨ ਨੂੰ ਫਿਰ ਅਸੀਂ ਜਿਹੜੀ ਪੰਜਾਬੀ ਟਰੱਕਿੰਗ ਮੈਗਜ਼ੀਨ ਸੀਗੀ, ਇਹ ਸ਼ੁਰੂ ਕੀਤੀ 2013 'ਚ। ਸੋ 2013 ਦੇ ਵਿੱਚ ਇਹ ਸ਼ੁਰੂ ਕੀਤੀ। 2014 'ਚ ਫਿਰ ਅਸੀਂ ਅਮਰੀਕਨ ਟਰੱਕਿੰਗ ਸ਼ੋਅ ਦੇ ਨਾਂ ਦਾ ਜਿਹੜਾ ਆਪਣਾ ਪੰਜਾਬੀਆਂ ਦਾ ਟਰੱਕ ਸ਼ੋਅ ਆ, ਉਹ ਸ਼ੁਰੂ ਕੀਤਾ। ਅਸੀਂ ਮੇਨ ਸਟ੍ਰੀਮ ਟਰੱਕਿੰਗ ਇੰਡਸਟਰੀ ਨੂੰ ਹੋਰ ਕਲੋਜ਼ ਲਿਆਂਦਾ ਆਪਣੇ ਜਿਹੜੀ ਇੰਡਸਟਰੀ ਦੇ, ਆਪਣੀ ਪੰਜਾਬੀ ਟਰੱਕਿੰਗ ਇੰਡਸਟਰੀ ਦੇ। ਉਸ ਤੋਂ ਬਾਅਦ ਫਿਰ ਜਿਹੜਾ 2018 ਦੇ ਵਿੱਚ, ਜਿੱਦਾਂ ਮੈਂ ਕਿਹਾ ਕਿ ਨਾਪਟਾ, ਜਿਹੜੀ North American Punjabi Trucking Association ਹੈ, ਉਹ ਸ਼ੁਰੂ ਕੀਤੀ, ਕਿਉਂਕਿ ਉਹਦੀ ਬਹੁਤ ਜ਼ਿਆਦਾ ਲੋੜ ਸੀਗੀ, ਇੱਕ ਪਲੇਟਫਾਰਮ ਬਣਾਉਣ ਦੀ ਬਹੁਤ ਲੋੜ ਸੀ ਜਿੱਥੇ ਸਾਡੀ ਕਮਿਊਨਿਟੀ ਇਕੱਠੀ ਹੋ ਸਕੇ। ਫਿਰ ਨਾਲ ਦੇ ਨਾਲ ਇਹ ਹੋਇਆ ਕਿ ਨਹੀਂ, ਸਾਨੂੰ ਜਿਹੜੀਆਂ ਪ੍ਰਿੰਟ ਦੇ ਨਾਲ ਨਾਲ ਸਾਨੂੰ ਏਅਰਵੇਵਸ 'ਤੇ ਵੀ ਜਾਣਾ ਚਾਹੀਦਾ। ਸੋ ਉਦੋਂ ਫਿਰ ਇਹ ਜਿਹੜਾ ਰਮਨ ਢਿੱਲੋਂ ਸ਼ੋਅ ਤੇ ਪੰਜਾਬੀ ਟਰੱਕਿੰਗ 360 ਦਾ ਆਈਡੀਆ ਜਿਹੜਾ ਇਹ ਆਇਆ ਕਿ ਨਹੀਂ, ਪੋਡਕਾਸਟ ਸ਼ੁਰੂ ਕੀਤਾ ਜਾਣਾ ਚਾਹੀਦਾ ਔਰ ਪੋਡਕਾਸਟ ਦੇ ਵਿੱਚ ਜਿਹੜੀਆਂ ਇਹ ਮੁੱਦੇ ਆ, ਇਹ ਚੀਜ਼ਾਂ ਆ, ਇਹ ਸਾਰੀਆਂ ਉਭਾਰ ਕੇ ਅੱਗੇ ਲਿਆਉਣੀਆਂ ਚਾਹੀਦੀਆਂ। ਸੋ ਜਿਹੜਾ ਇਹ ਪੰਜਾਬੀ ਟਰੱਕਿੰਗ 360 ਹੈਗਾ, ਇਹ ਇਸ ਵੇਲੇ ਅਬਾਊਟ 20 ਡਿਫਰੈਂਟ ਪਲੇਟਫਾਰਮਸ 'ਤੇ ਅਵੇਲੇਬਲ ਹੈਗਾ। ਸੋ ਤੁਸੀਂ ਕਿਤੇ ਵੀ ਪੋਡਕਾਸਟ ਸੁਣਦੇ ਹੈਗੇ, ਤੁਸੀਂ ਸਰਚ ਕਰ ਸਕਦੇ ਆ ਤੇ ਤੁਸੀਂ ਇਹਨੂੰ ਸੁਣ ਸਕਦੇ।
Thank you.